ਰੇਲਵੇ ਸਟੇਸ਼ਨ ਤੇ ਮੁਫਤ Wifi ਦੀ ਵਰਤੋਂ ਕਰਕੇ ਕੀਤੀ ਪੜ੍ਹਾਈ, ਕੁਲੀ ਤੋਂ ਬਣ ਗਿਆ ਏਐਸਆਈ ਅਧਿਕਾਰੀ। ਸੋ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿੱਥੇ ਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਕੋਈ ਨਾ ਕੋਈ ਸਾਨੂੰ ਅਜਿਹੀ ਕਹਾਣੀ, ਅਜਿਹੀ ਵੀਡੀਓ ਮਿਲਦੀ ਹੈ ਜਿਸ ਦੇ ਵਿੱਚ ਕੁਝ ਅਲੱਗ ਹੀ ਕੀਤਾ ਹੁੰਦਾ ਹੈ, ਜਿਸ ਨੂੰ ਆਮ ਬੰਦਾ ਮਹਿਸੂਸ ਵੀ ਨਹੀਂ ਕਰ ਸਕਦਾ। ਇੱਥੋਂ ਤੱਕ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਕਿਹਾ ਜਾਂਦਾ ਹੈ ਕਿ ਮੋਬਾਈਲ ਫੋਨ ਬੱਚਿਆਂ ਨੂੰ ਗੁੰਮਰਾਹ ਕਰਦੇ ਹਨ, ਪਰ ਕੀ ਇਹ ਸੱਚ ਹੈ? ਜੇਕਰ ਮੋਬਾਈਲ ਫੋਨ ਦੀ ਸਹੀ ਵਰਤੋਂ ਕੀਤੀ ਜਾਵੇ ਤਾਂ ਇਹ ਨਾ ਸਿਰਫ ਬੱਚਿਆਂ ਨੂੰ ਸਗੋਂ ਵੱਡਿਆਂ ਨੂੰ ਵੀ ਕਿਸੇ ਚੰਗੇ ਕੰਮ ਵਿੱਚ ਮਦਦ ਕਰ ਸਕਦਾ ਹੈ। ਇਹ ਗੱਲ ਇੱਕ ਕੁਲੀ ਨੇ ਸੱਚ ਸਾਬਤ ਕਰ ਦਿੱਤੀ ਹੈ, ਜਿਸ ਨੇ ਸਿਰਫ ਆਪਣੇ ਮੋਬਾਈਲ ਫੋਨ ਦੀ ਮਦਦ ਨਾਲ ਯੂ ਪੀ ਐਸ ਸੀ ਸਿਵਲ ਸੇਵਾਵਾਂ ਪ੍ਰੀਖਿਆ ਪਾਸ ਕੀਤੀ। ਇਹ ਉਸ ਦੀਆਂ ਕਿਤਾਬਾਂ, ਉਸ ਦਾ ਸਿਲੇਬਸ, ਉਸ ਦੀ ਅਧਿਐਨ ਸਮੱਗਰੀ ਅਤੇ ਉਸ ਦੇ ਅਭਿਆਸ ਪੱਤਰ ਸਨ ਜੋ ਉਸ ਨੂੰ ਉਸ ਦੀ ਮੰਜ਼ਿਲ ਤੱਕ ਲੈ ਗਏ। ਆਓ ਜਾਣਦੇ ਹਾਂ ਆਈ ਏ ਐਸ ਸ਼੍ਰੀਨਾਥ ਕੇ ਦੀ ਸਫਲਤਾ ਦੀ ਕਹਾਣੀ, ਜੋ ਸੱਚ ਹੋਣ ਦੇ ਬਾਵਜੂਦ ਯਕੀਨ ਵਿਸ਼ਵਾਸਯੋਗ ਹੈ। ਸ਼੍ਰੀਨਾਥ ਕੇ ਕੇਰਲ ਦੇ ਮੁਨਾਰ ਦਾ ਰਹਿਣ ਵਾਲਾ ਹੈ ਤੇ ਇਹ ਏਰਾਨਾਕੁਲਮ ਵਿੱਚ ਇੱਕ ਕੁਲੀ ਵਜੋਂ ਕੰਮ ਕਰਦਾ ਸੀ। ਉਹ ਇੱਕ ਮੱਧ ਵਰਗੀ ਪਰਿਵਾਰ ਤੋਂ ਹੈ ਤੇ ਰੇਲਵੇ ਸਟੇਸ਼ਨ ਤੇ ਇੱਕ ਅਧਿਕਾਰਤ ਕੁਲੀ ਵਜੋਂ ਕੰਮ ਕਰਦਾ ਸੀ। ਉਹ ਆਪਣੇ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਮੈਂਬਰ ਸੀ। ਦੋ ਹਜ਼ਾਰ ਅਠਾਰਾਂ ਵਿੱਚ ਸਤਾਈ ਸਾਲ ਦੀ ਉਮਰ ਵਿੱਚ ਉਸ ਨੂੰ ਅਹਿਸਾਸ ਹੋਇਆ ਕਿ ਇੱਕ ਕੁਲੀ ਵਜੋਂ ਕੰਮ ਕਰਨ ਨਾਲ ਪਰਿਵਾਰ ਲਈ ਕਾਫੀ ਆਮਦਨ ਨਹੀਂ ਹੋ ਰਹੀ ਸੀ। ਉਸ ਸਮੇਂ ਉਸ ਦੀ ਇੱਕ ਸਾਲ ਦੀ ਧੀ ਸੀ, ਜਿਸ ਨੂੰ ਉਹ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਤੋਂ ਬਚਾਉਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਉਸ ਦਾ ਬਚਪਨ ਦਾ ਜੀਵਨ ਬਿਹਤਰ ਹੋਵੇ, ਇਸ ਲਈ ਉਸ ਨੇ ਇੱਕ ਬਿਹਤਰ ਰਸਤਾ ਅਪਣਾਉਣ ਦਾ ਫੈਸਲਾ ਕੀਤਾ। ਆਪਣੀ ਆਮਦਨ ਵਧਾਉਣ ਲਈ ਉਸ ਨੇ ਰਾਤ ਦੀਆਂ ਸ਼ਿਫਟਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਿਸ ਨਾਲ ਉਸ ਦੀ ਰੋਜ਼ਾਨਾ ਆਮਦਨ ਚਾਰ ਤੋਂ ਪੰਜ ਸੌ ਰੁਪਏ ਤੋਂ ਵੱਧ ਹੋ ਗਈ। ਪਰ ਜਦੋਂ ਉਹ ਇਸ ਤੋਂ ਸੰਤੁਸ਼ਟ ਨਹੀਂ ਹੋਇਆ ਤਾਂ ਉਸ ਦੇ ਮਨ ਵਿੱਚ ਯੂ ਪੀ ਐਸ ਸੀ ਸਿਵਲ ਸੇਵਾਵਾਂ ਦੀ ਤਿਆਰੀ ਕਰਨ ਦਾ ਵਿਚਾਰ ਆਇਆ। ਉਸ ਕੋਲ ਕੋਚਿੰਗ ਜਾਂ ਟਿਊਸ਼ਨ ਲਈ ਪੈਸੇ ਨਹੀਂ ਸਨ, ਪਰ ਉਸ ਨੇ ਜੋ ਵੀ ਉਪਲਬਧ ਸਰੋਤ ਸਨ ਉਸ ਦੀ ਵਰਤੋਂ ਕਰਨ ਦਾ ਫੈਸਲਾ ਕੀਤਾ ਤੇ ਸਿਵਲ ਸੇਵਾਵਾਂ ਬਣਨ ਦਾ ਆਪਣਾ ਸੁਪਨਾ ਨਹੀਂ ਛੱਡਿਆ। ਦੋ ਹਜ਼ਾਰ ਸੋਲਾਂ ਵਿੱਚ ਜਦੋਂ ਸਰਕਾਰ ਨੇ ਮੁਫਤ Wifi ਦੀ ਸਹੂਲਤ ਸ਼ੁਰੂ ਕੀਤੀ ਤਾਂ ਸ਼੍ਰੀਨਾਥ ਨੇ ਇਸ ਦਾ ਫਾਇਦਾ ਉਠਾਉਣ ਦਾ ਫੈਸਲਾ ਕੀਤਾ। ਉਸ ਕੋਲ ਇੱਕ ਮੋਬਾਈਲ ਫੋਨ ਤੇ ਮੁਫਤ Wifi connection ਸੀ, ਜਿਸ ਨੇ ਉਸ ਨੂੰ ਸੁਪਨਾ ਦੇਖਣ ਤੇ ਆਪਣਾ ਟੀਚਿਆਂ ਨੂੰ ਪ੍ਰਾਪਤ ਕਰਨ ਲਈ ਉਤਸ਼ਾਹਿਤ ਕੀਤਾ, ਜਿਸ ਦੇ ਵਿੱਚ ਉਸ ਨੂੰ ਡਿਜੀਟਲ ਇੰਡੀਆ, ਦੇਸ਼ ਨੂੰ ਡਿਜੀਟਲ ਬਣਾਉਣ ਦੀ ਮੁਹਿੰਮ ਦੌਰਾਨ ਮਦਦ ਮਿਲੀ। ਇਸ ਮੁਹਿੰਮ ਦੇ ਤਹਿਤ ਸ਼ੁਰੂ ਵਿੱਚ ਬਹੁਤ ਸਾਰੇ ਵੱਡੇ ਰੇਲਵੇ ਸਟੇਸ਼ਨਾਂ ਨੂੰ ਮੁਫਤ Wifi ਸੇਵਾ ਨਾਲ ਲੈਸ ਕੀਤਾ ਗਿਆ ਸੀ। ਇਸ ਦਾ ਫਾਇਦਾ ਉਠਾਉਂਦੇ ਹੋਏ ਸ਼੍ਰੀਨਾਥ ਜੋ ਉਸ ਸਮੇਂ ਇੱਕ ਕੁਲੀ ਸੀ ਤੇ ਵਰਤਮਾਨ ਵਿੱਚ ਇੱਕ ਆਈ ਏ ਐਸ ਅਧਿਕਾਰੀ ਹੈ, ਜੋ ਹਜ਼ਾਰਾਂ ਨੌਜਵਾਨਾਂ ਲਈ ਇੱਕ ਆਦਰਸ਼ ਹੈ, ਨੇ ਸਮਾਰਟਫੋਨ ਰਾਹੀਂ ਪੜ੍ਹਾਈ ਸ਼ੁਰੂ ਕੀਤੀ। ਮੁਫਤ Wifi ਦੀ ਮਦਦ ਨਾਲ ਸ਼੍ਰੀਨਾਥ ਨੇ ਰੇਲਵੇ ਸਟੇਸ਼ਨ ਤੇ ਕੰਮ ਕਰਦੇ ਸਮੇਂ ਆਨਲਾਈਨ ਲੈਕਚਰ ਸੁਣਦਾ ਸੀ। ਕੇ ਪੀ ਐਸ ਸੀ ਪਾਸ ਕਰਨ ਤੋਂ ਬਾਅਦ ਉਸਨੇ ਚੌਥੀ ਕੋਸ਼ਿਸ਼ ਵਿੱਚ ਯੂ ਪੀ ਐਸ ਸੀ ਦੀ ਪ੍ਰੀਖਿਆ ਵੀ ਪਾਸ ਕਰ ਲਈ। ਆਈ ਏ ਐਸ ਸ਼੍ਰੀਨਾਥ ਅੱਜ ਉਹਨਾਂ ਲੱਖਾਂ ਵਿਦਿਆਰਥੀਆਂ ਲਈ ਪ੍ਰੇਰਣਾ ਦਾ ਸਰੋਤ ਹਨ, ਜੋ ਕੁਝ ਅਸਫਲ ਕੋਸ਼ਿਸ਼ਾਂ ਤੋਂ ਬਾਅਦ ਨਿਰਾਸ਼ ਮਹਿਸੂਸ ਕਰਦੇ ਹਨ। ਉਸ ਦੀ ਸਫਲਤਾ ਦੀ ਕਹਾਣੀ ਦਰਸਾਉਂਦੀ ਹੈ ਕਿ ਕੋਈ ਵੀ ਸਮੱਸਿਆ ਤੁਹਾਡੀ ਤਰੱਕੀ ਨੂੰ ਰੋਕ ਨਹੀਂ ਸਕਦੀ, ਤੁਹਾਨੂੰ ਬਸ ਕੁਝ ਕਰਨ ਦੀ ਹਿੰਮਤ ਰੱਖਣ ਦੀ ਲੋੜ ਹੈ। ਸੋ ਦੋਸਤੋ, ਅਗਰ ਜ਼ਿੰਦਗੀ ਵਿੱਚ ਕਿਸੇ ਨੇ ਕੁਝ ਕਰਨਾ ਹੋਵੇ ਤਾਂ ਉਸ ਨੂੰ ਇੱਕ ਦ੍ਰਿੜ ਪ੍ਰਣ ਲੈਣਾ ਚਾਹੀਦਾ ਹੈ, ਯਾਨੀ ਕਿ ਠਾਣ ਲੈਣਾ ਚਾਹੀਦਾ ਹੈ ਕਿ ਜੇਕਰ ਉਹ ਕੁਝ ਬਣਨਾ ਚਾਹੁੰਦਾ ਹੈ ਤਾਂ ਬਣ ਕੇ ਹਟੇਗਾ। ਜਿਵੇਂ ਕਿ ਸ਼੍ਰੀਨਾਥ ਕੇਰਲਾ ਦਾ ਇੱਕ ਆਮ ਵਰਗ ਦਾ ਨੌਜਵਾਨ ਸੀ, ਜੋ ਕਿ ਇੱਕ ਕੁਲੀ ਦਾ ਕੰਮ ਕਰਦਾ ਸੀ, ਜਿਸ ਨੇ ਆਪਣੀ ਮੋਬਾਈਲ ਤੋਂ ਪੜ੍ਹਾਈ ਕਰਕੇ ਆਈ ਏ ਐਸ ਅਧਿਕਾਰੀ ਬਣ ਗਿਆ। ਇਸ ਤੋਂ ਸਾਬਿਤ ਹੁੰਦਾ ਕਿ ਜੇਕਰ ਕਿਸੇ ਨੇ ਕੁਝ ਬਣਨਾ ਹੋਵੇ ਤਾਂ ਉਹ ਬਹਾਨੇ ਨਹੀਂ ਲਾਉਂਦਾ। ਜਿੱਥੇ ਉਹ ਰਾਤ ਨੂੰ ਆਪਣਾ ਕੁਲੀ ਦਾ ਕੰਮ ਕਰਦਾ ਸੀ, ਚਾਰ ਪੰਜ ਸੌ ਰੁਪਇਆ ਕਮਾਉਂਦਾ ਸੀ, ਉੱਥੇ ਹੀ ਉਹ ਆਪਣੀ ਪੜ੍ਹਾਈ YouTube ਤੇ ਸ਼ੁਰੂ ਕੀਤੀ, ਜਿਸ ਤੋਂ ਬਾਅਦ ਉਹ ਦੋ ਹਜ਼ਾਰ ਸਤਾਰਾਂ ਵਿੱਚ ਪ੍ਰੀਖਿਆ ਚੋਂ ਫੇਲ ਹੋ ਗਿਆ, ਪਰ ਫਿਰ ਵੀ ਉਸਨੇ ਹਿੰਮਤ ਨਹੀਂ ਛੱਡੀ। ਉਹ ਲਗਾਤਾਰ ਲੈਕਚਰ YouTube ਤੇ ਲਾਉਂਦਾ ਰਿਹਾ ਅਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਸਨੇ ਆਪਣਾ ਆਈ ਏ ਐਸ ਅਧਿਕਾਰੀ ਦਾ ਪੇਪਰ ਜੋ ਹੈ ਪਾਸ ਕਰ ਲਿੱਤਾ, ਜਿਸ ਤੋਂ ਬਾਅਦ ਹੁਣ ਉਹ ਅੱਜ ਦੇ ਸਮੇਂ ਵਿੱਚ ਆਈ ਏ ਐਸ ਅਧਿਕਾਰੀ ਹੈ। ਸੋ ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।